ਪਹੁੰਚ ਜਾਣਾ। ਹਾਂਜੀ, ਕੁਲਦੀਪ ਸਿੰਘ ਜੀ ਗੀਤ।
ਬਹੁਤ ਹੀ ਸਤਿਕਾਰਯੋਗ ਸ਼ੰਭੂ ਬਾਰਡਰ ਤੇ ਬੈਠੀਆਂ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਕਿਸਾਨ ਵੀਰਾਂ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਵਿਤਾ ਕਹਿਣ ਦਾ ਹੁਕਮ ਹੋਇਆ ਹੈ। ਉਹ ਕਦੇ ਬਣਦੇ ਇਤਿਹਾਸ ਨਹੀਂ ਇਸ ਗੱਲੇ, ਉਹ ਕਦੇ ਬਣਦੇ ਇਤਿਹਾਸ ਨਹੀਂ ਇਸ ਗੱਲੇ, ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ। ਆਉਣ ਵਾਲੀਆਂ ਪੀੜ੍ਹੀਆਂ ਪੁੱਛਣਾ ਏ, ਆਉਣ ਵਾਲੀਆਂ ਪੀੜ੍ਹੀਆਂ ਪੁੱਛਣਾ ਏ, ਕਿਹੜੀ ਕੌਮ ਨੇ ਜ਼ਿਆਦੇ ਮਨਸੂਰ ਜੰਮੇ। ਇਹ ਭਰਮੇ ਆ ਅਸਾਂ ਦੇ ਕਾਤਲਾਂ ਨੂੰ, ਇਹ ਭਰਮੇ ਆ ਅਸਾਂ ਦੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਦਾ ਚਾਰ ਲੋਕੋ। ਹੋ ਕਦੇ ਮਾਰਿਆ ਕਦੇ ਵੀ ਮੁੱਕਣੀ ਨਹੀਂ, ਇਹ ਮਾਰਿਆ ਕਦੇ ਵੀ ਮੁੱਕਣੀ ਨਹੀਂ, ਇੰਨੀ ਲੰਮੀ ਆ ਸਾਡੀ ਕਤਾਰ ਲੋਕੋ। ਉੱਠ ਕਿਸਾਨਾ ਉੱਠ ਮਜ਼ਦੂਰਾ, ਉੱਠ ਕਿਸਾਨਾ ਉੱਠ ਮਜ਼ਦੂਰਾ, ਓਏ ਉੱਠ ਬਚਾ ਲੈ ਕਿੱਤੇ ਨੂੰ, ਦੁਸ਼ਮਣ ਤੇਥੋਂ ਖੋਹਣ ਨੂੰ ਫਿਰਦਾ। ਓਏ ਇਸ ਪੰਜਾਬ ਦੇ ਖਿੱਤੇ ਨੂੰ ਉਹ ਦੁਸ਼ਮਣ ਤੇਥੋਂ ਖੋਹਣ ਨੂੰ ਫਿਰਦਾ। ਉਹ ਸਭ ਕੁਝ ਤੇਥੋਂ ਖੋਹਣ ਨੂੰ ਫਿਰਦਾ, ਉਹ ਖੇਤ ਚੋਂ ਤੈਨੂੰ ਭਜਾਉਣ ਨੂੰ ਫਿਰਦਾ। ਉਹ ਜਿਹੜੀ ਵੱਟ ਤੇ ਟੱਪ ਨਹੀਂ ਜਰਦਾ, ਉਹ ਤੇਰੀ ਵੱਟ ਨੂੰ ਢਾਉਣ ਨੂੰ ਫਿਰਦਾ। ਉਹ ਕਰਜ਼ਦਾਰੀ ਦਾ ਵੱਟ ਕੇ ਰੱਸਾ, ਉਹ ਤੈਨੂੰ ਫਾਹੇ ਲਾਉਣ ਨੂੰ ਫਿਰਦਾ। ਉਹ ਤੇਰੇ ਹਿੱਸੇ ਦੀ ਖੋਹ ਕੇ ਰੋਟੀ, ਉਹ ਵਿੱਚ ਤਿਜੋਰੀ ਪਾਉਣ ਨੂੰ ਫਿਰਦਾ। ਉਹ ਖਾਲੀ ਟਾਂਡਾ ਖੜਾ ਰਹਿ ਗਿਆ, ਉਹ ਖਾਲੀ ਟਾਂਡਾ ਖੜਾ ਰਹਿ ਗਿਆ, ਉਹ ਤੋਤਾ ਲੈ ਗਿਆ ਸਿੱਟੇ ਨੂੰ। ਉੱਠ ਕਿਸਾਨਾ ਉੱਠ ਮਜ਼ਦੂਰਾ, ਓਏ ਉੱਠ ਬਚਾ ਲੈ ਕਿੱਤੇ ਨੂੰ, ਉੱਠ ਕਿਸਾਨਾ ਉੱਠ ਮਜ਼ਦੂਰਾ। ਉਹ ਲੀਡਰ ਸਾਰੇ ਬਣ ਗਏ ਦੱਲੇ, ਉਹ ਦੇਸ ਛੱਡਿਆ ਕੱਖ ਨਾ ਪੱਲੇ। ਉਹ ਵਿਹਲੜ ਇੱਥੇ ਐਸ਼ਾਂ ਕਰਦੇ, ਉਹ ਕਿਰਤੀ ਦਾ ਇੱਥੇ ਘਰ ਨਾ ਚੱਲੇ। ਉਹ ਕਿਰਤੀ ਰੱਚਾ ਕਰਜ਼ਾ ਚੱਕੀ ਫਿਰਦੇ, ਉਹ ਲੀਡਰਾਂ ਇੱਥੇ ਪਰ ਲੈ ਕੱਲੇ। ਸੱਚ ਨੂੰ ਇੱਥੇ ਫਾਂਸੀ ਹੁੰਦੀ, ਝੂਠ ਦੀ ਇੱਥੇ ਬੱਲੇ ਬੱਲੇ। ਉਹ ਹਾਰੇ ਇੱਥੇ ਰਾਜ ਮੰਤਰੀ, ਉਹ ਹਾਰੇ ਇੱਥੇ ਰਾਜ ਮੰਤਰੀ, ਉਹ ਜੇਲਾਂ ਮਿਲਦੀਆਂ ਚਿੱਟੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ, ਓਏ ਉੱਠ ਬਚਾ ਲੈ ਕਿੱਤੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ। ਉਹ ਭੇਸ ਵਟਾ ਲਏ ਚੋਰਾਂ ਠੱਗਾਂ, ਐਮਪੀ ਐਮਐਲਏ ਦੇ ਵੱਗਾਂ, ਲੀਡਰਾਂ ਦੇ ਕਿਰਦਾਰ ਰਹੇ ਨਾ, ਉਹ ਨਿੱਤ ਬਦਲਦੇ ਟੋਪੀਆਂ ਪੱਗਾਂ। ਉਹ ਮੰਦਰ ਮਸਜਿਦ ਦੀ ਖੇਡ ਖੇਡ ਕੇ ਉਹ ਵਿੱਚ ਸਮਾਜ ਦੇ ਲਾਉਂਦੇ ਅੱਗਾਂ। ਕੋਰਟਾਂ ਚੋਂ ਇਨਸਾਫ ਮਿਲੇ ਨਾ, ਕਾਨੂੰਨ ਟੱਗਦਾ ਛਿੱਟੇ ਜੱਜਾਂ। ਉਹ ਸਿੱਖ ਕੈਦੀ ਜੇਲਾਂ ਵਿੱਚ ਡੱਕੇ, ਉਹ ਸਿੱਖ ਕੈਦੀ ਜੇਲਾਂ ਵਿੱਚ ਡੱਕੇ, ਉਹ ਮਾਫੀ ਮਿਲ ਗਈ ਲੁੱਟੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ, ਓਏ ਉੱਠ ਬਚਾ ਲੈ ਕਿੱਤੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ। ਉਹ ਗੰਦ ਖਾਂਦੀਆਂ ਫਿਰਦੀਆਂ ਗਾਵਾਂ, ਉਹ ਜਿਨ੍ਹਾਂ ਨੂੰ ਇਹ ਕਹਿੰਦੇ ਮਾਵਾਂ, ਉਹ ਨਾਵਾਂ ਲੈ ਕੇ ਰਾਜੀ ਕਰਦੀ, ਉਹ ਪੁਲਿਸ ਕਰਾਉਂਦੀ ਰਾਜੀ ਨਾਵਾਂ। ਵੋਟਾਂ ਪਾਈਆਂ ਚਾਈਂ ਚਾਈਂ, ਉਹ ਚੁਣ ਕੇ ਬਹਿ ਗਏ ਬੱਦ ਬਲਾਵਾਂ।
ਕੀ ਨਾਮ ਹੈ ਬੇਟਾ? ਨਾਮ ਕੀ ਹੈ?
ਅਸੀਂ ਕਮਾਈਆਂ ਕਰਦੇ ਰਹਿ ਗਏ, ਉਹ ਸਾਰੀ ਖਾਲੀ ਕੁੱਤਿਆਂ ਕਾਵਾਂ। ਉਹ ਕੁੱਤੇ ਪਕਾਈ ਕਰਨ ਵਾਸਤੇ, ਕੁੱਤੇ ਪਕਾਈ ਕਰਨ ਵਾਸਤੇ, ਉਹ ਮੋਦੀ ਲੈ ਗਿਆ ਬਿੱਟੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ, ਓਏ ਉੱਠ ਬਚਾ ਲੈ ਕਿੱਤੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ। ਉਹ ਲੰਮੇ ਚੌੜੇ ਬਿਆਨ ਹੁੰਦੇ ਨੇ, ਉਹ ਫੋਕੇ ਸਭ ਐਲਾਨ ਹੁੰਦੇ ਨੇ। ਉਹ ਭੇਡਾਂ ਵਾਂਗੂ ਲੋਕ ਮੁਰਨਗੇ, ਫਿਰ ਕੰਬਲਾਂ ਦੇ ਤਾਣ ਹੁੰਦੇ ਨੇ। ਉਹ ਲੀਡਰ ਇੱਥੇ ਗਿਰਝਾਂ ਵਰਗੇ ਵੇਖਣ ਨੂੰ ਇਨਸਾਨ ਹੁੰਦੇ ਨੇ। ਬਲਕਾ ਬਲਾਤਕਾਰੀ ਨੂੰ ਮਿਲਣ ਪਰੋਲਾਂ, ਔਰਤਾਂ ਦੇ ਅਪਮਾਨ ਹੁੰਦੇ ਨੇ। ਦੇਸ ਉਹ ਦੇਸ਼ ਕੀ ਕਰੂ ਤਰੱਕੀ, ਜਿਹਦੇ ਸੜਕਾਂ ਤੇ ਕਿਸਾਨ ਹੁੰਦੇ ਨੇ। ਉਹ ਲੀਡਰਾਂ ਦੀ ਸਹੀ ਸਾਪੱਤੀ, ਉਹ ਲੀਡਰਾਂ ਦੀ ਸਹੀ ਸਾਪੱਤੀ, ਉਹ ਪੁਲਿਸ ਵਿਕਾਉਂਦੀ ਚਿੱਟੇ ਨੂੰ। ਉੱਠ ਕਿਸਾਨਾ, ਉੱਠ ਮਜ਼ਦੂਰਾ।